ਸਾਰਿਆਂ ਨੂੰ ਆਪਾਂ ਆਪਣੇ ਪਿੰਡ ਦਾ blog, ਆਪਾਂ ਪਿੰਡ ਵਿੱਚ ਨੇਚਰ ਕੰਮ ਆ ਨਾ, ਸ਼ੁਰੂ ਤੋਂ ਸਵੇਰ ਤੋਂ ਸਟਾਰਟਿੰਗ ਕੀ ਹੁੰਦਾ ਆ। ਤੇ ਆਪਾਂ ਆਹ ਆਪਣੇ ਪਿੰਡ ਦੀ ਗਲੀ ਸੀਗੀ ਤੇ ਆਹ ਆਪਣਾ ਫਰਾਰੀ, ਆਪਾਂ ਹੁਣ ਫਰਾਰੀ ਨੂੰ ਚੱਕ ਕੇ ਆਪਾਂ ਨੇ ਜਾਣਾ ਆ, ਸਿੱਧੋ ਸਿੱਧਾ ਹੋ ਜਾਣਾ ਆ ਜਿਹੜਾ ਆਪਣਾ ਮੇਨ ਕੰਮ ਆ। ਇਹ ਆਪਣੇ ਪਿੰਡ ਦੀ ਹੈ ਨਾ ਇਹ ਸੜਕ, ਆਪਾਂ ਚੱਲੇ ਜਿੱਥੇ ਆਪਾਂ ਜਾਣਾ, ਉਹ ਇੱਥੋਂ ਘੱਟੋ ਘੱਟ ਕਿਲੋਮੀਟਰ ਤੱਕ ਦੀ ਜਗ੍ਹਾ ਆ। ਤੇ ਆ ਤੁਸੀਂ ਬਾਕੀ ਗੱਲਾਂ ਛੱਡੋ ਤੇ ਆਪਣੇ ਹੈ ਨਾ ਹੁਣ ਥੋੜ੍ਹੀਆਂ ਜਿਹੀਆਂ ਜੀਰੀਆਂ ਹਰੀਆਂ ਭਰੀਆਂ ਹੋ ਗਈਆਂ ਨੇ ਤੇ ਇਹਦਾ ਨੇਚਰ ਬੜਾ ਸੋਹਣਾ ਲੱਗਦਾ ਆ, ਦੇਖੋ। ਤੇ ਬਾਹਲਾ ਸੋਹਣਾ ਆਪਣੇ ਪਿੰਡ 'ਚ ਕੰਬਾਈਨਾਂ ਦੀ ਤਾਂ ਹੱਦ ਹੀ ਆ। ਆਹ ਥਾਂ ਥਾਂ 'ਤੇ ਤੁਹਾਨੂੰ ਕੰਬਾਈਨ ਮਿਲੂਗੀ, ਹਰ ਤਰ੍ਹਾਂ ਦੀ ਮਸ਼ੀਨਰੀ ਮਿਲੂ ਆਪਣੇ ਪਿੰਡ ਦੇ ਵਿੱਚ, ਹੈ ਨਾ। ਆਪਣਾ ਥੋੜ੍ਹਾ ਜਿਹਾ ਬਸ ਤੁਹਾਨੂੰ ਹੋਰ ਦੱਸਦੇ ਹਾਂ। ਤੇ ਆਪਾਂ ਤੁਰਦੇ ਫਿਰਦੇ ਹੁਣ ਪਹੁੰਚਦੇ ਹੌਲੀ ਹੌਲੀ, ਆਪਾਂ ਨੇੜੇ ਚੱਲ ਗਏ ਹਾਂ। ਤੇ ਆਹ ਆਪਣੇ ਬਰਾਦਰੀ ਦੀ ਅੰਮਾ ਜੀ ਕਿਸੇ ਕੰਮ ਕਾਰ ਤੇ ਡੇਲੀ ਹੈ ਨਾ ਚੱਲਦਾ ਆ। ਤੇ ਹੋਰ ਤੁਹਾਨੂੰ ਦੱਸਾਂਗੇ ਸਾਰਾ ਕੁਛ ਆਪਣੀ ਵੀ ਆਪਾਂ ਮੱਝਾਂ ਆਪਣੇ ਕਿੰਨੀਆਂ ਰੱਖੀਆਂ, ਕਿੰਨੀਆਂ ਨਹੀਂ ਆ। ਤਿੰਨ ਜ਼ਿਆਦਾ ਇੱਕ ਮੱਝ ਦੁੱਧ ਦਿੰਦੀ ਹੈ। ਇੰਡੋ ਟਰੈਕਟਰ ਵੀ ਤੁਹਾਨੂੰ ਮਿਲ ਜੂ, ਜੇਸੀਬੀ ਮਿਲ ਜੂ। ਤੇ ਆਹ ਜੋ ਸੜਕ ਹੈ ਜਾਂਦੀ ਆ ਆਪਣੀ ਹੈ ਨਾ ਸਿੱਧੇ ਖੇਤਾਂ ਨੂੰ। ਆਪਣਾ ਖੇਤ ਕੋਈ ਨਹੀਂ, ਆਪਾਂ ਨੇ ਕਿਸੇ ਦਾ ਕੀ ਕਹਿੰਦੇ ਹੁੰਦੇ ਨੇ ਠੇਕੇ 'ਤੇ ਲਿਆ ਹੋਇਆ ਆ 1 ਵਿੱਘਾ, ਉਹ ਕੱਖਾਂ ਵਾਸਤੇ ਵਾਸਤੇ ਹੋਇਆ। ਤੇ ਕੋਈ ਹੁਣ ਇੱਥੇ ਬੜਾ ਸ਼ਾਂਤੀ ਵਾਲਾ ਮਾਹੌਲ ਆ ਸੜਕ 'ਤੇ। ਉੱਥੇ ਵੀ ਕਿਸੇ ਨੇ ਜਾਣਾ ਸਾਰੇ ਬੰਦੇ ਜਾਣੀ ਜਿੱਥੇ ਅਸੀਂ ਵੜਦੇ ਹਾਂ ਇੱਥੇ ਤਾਂ ਬਾਹਲਾ ਕੰਜਰਖਾਨਾ। ਗਾਹਾਂ ਜਾ ਕੇ ਜਿੱਥੇ ਆਪਾਂ ਖੇਤਾਂ ਜਾਣਾ ਆ ਉੱਥੇ ਗਾਹਾਂ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਹੁਣ ਇੱਥੇ ਆਪਾਂ ਇੱਥੋਂ ਤੋਂ ਤੁਰ ਗਏ ਹਾਂ ਤੇ ਆਹ ਲੈ ਆਹ ਟੋਬਾ, ਆਹ ਡੋਂਗਾ ਆਪਾਂ ਨੇ ਇੱਥੇ। ਤੇ ਹੁਣ ਸੰਦ ਚਾਹੀਦੇ ਨੇ ਤੇ ਆਪਾਂ ਤੁਰ ਕੇ ਆਪਣੇ ਤਾਂ ਇੰਨਾ ਖਤਰਨਾਕ ਆ ਕਿ ਇੱਥੇ ਛੋਟੀ ਜਿਹੀ ਵੱਟ ਆ, ਇੱਕ ਛੋਟੀ ਜਿਹੀ ਵੱਟ ਕਹਿੰਦੇ ਨੇ ਜਿਹਨੂੰ, ਜਿਹਦੇ ਉੱਤੇ ਦੀ ਤੁਰ ਕੇ ਆਪਾਂ ਨੂੰ ਹੈ ਨਾ ਭਾਰ ਤੇ ਲੈ ਕੇ ਆਉਣੇ ਪੈਂਦੇ ਨੇ।